ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਨੀਲੀ ਰਾਵੀ ਦੀ ਮੈਂਹ ਤਾਜੀ ਸੂਈ ਵਿੱਚ ਇੱਕ ਗੱਭਣ ਵੈੜ, ਇਹ ਦੋ ਨਗ ਸੇਲ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ
ਸਤਿ ਸ਼੍ਰੀ ਅਕਾਲ ਢਿੱਲੋਂ ਜੀ। ਨਾਂ ਢਿੱਲੋਂ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਤੇ ਮੋਬਾਈਲ ਨੰਬਰ ਆਪਣਾ।
ਮੋਬਾਈਲ ਨੰਬਰ ਹੈ ਢਿੱਲੋਂ 8699099728,
8699099728।
99728।
ਪਹਿਲੇ ਨੰਬਰ ਆ ਪਹਿਲੀ ਨੀਲੀ ਰਾਵੀ ਮੱਝ ਦੇਖੀ ਨੇ, ਕਿਹੜਾ ਸੂਆ ਸੂਈ ਆ?
ਇਹ ਢਿੱਲੋਂ ਆਪਾਂ ਜਿਹਨਾਂ ਤੋਂ ਲਈਏ, ਮਾਲਕਾਂ ਨੇ ਦੂਜੇ ਕਿਹਾ, ਆਪਾਂ ਤੀਜੇ ਕਹਿ ਕੀ ਦੇਵਾਂਗੇ ਜੀ।
ਠੀਕ ਹੈ, ਵੀ ਤੀਜਾ ਸੂਆ ਸੂਈ ਵੀ ਆ।
ਹਾਂ, ਤੀਜਾ ਸੂਆ ਝੋਟੀ ਆ ਬਈ।
ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਸੂਈ ਨੂੰ ਢਿੱਲੋਂ ਅੱਜ ਇਹਨੂੰ ਪੰਜਵੇਂ ਤੋਂ ਛੇਵਾਂ ਦਿਨ ਹੋ ਗਿਆ ਜੀ।
ਠੀਕ ਆ, ਬੱਚਾ ਮੇਲ ਕਾਫ ਆ। ਕਿਹੜੇ ਸਾਹਣ ਦਾ ਬੱਚਾ?
ਬੱਚਾ ਹੈਗਾ ਅਲਬਕਸ ਦਾ, ਆਪ ਹੈਗੀ ਆ ਲਾਹੌਰੀ ਦੀ ਬਈ।
ਆਪ ਲਾਹੌਰੀ ਸਾਹਣ ਦੀ ਆ, ਬੱਚਾ ਹਲਵਕਸ ਦਾ ਆ ਗਿਆ।
ਹਾਂ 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 ਹਾਂ,
ਸੋ ਮੱਥੇ ਤੋਂ ਸਿੰਗ ਨੀਵਾਂ, ਜਿਵੇਂ ਨੀਲੀ ਰਾਵੀ ਦੀਆਂ ਨਿਸ਼ਾਨੀਆਂ ਹੁੰਦੀਆਂ ਸਾਰੀਆਂ, ਉਸ ਟਾਈਪ ਦਾ ਸਿੰਗ ਆ।
ਟੋਟਲ ਸਾਰੀਆਂ ਢਿੱਲੋਂ ਹੈਗੀਆਂ, ਚਾਰੇ ਪੈਰ ਧੁੰਨ ਆ ਗਈ, ਮੂਹਰੇ ਆ ਗਈ, ਆ ਪੂਛ ਦੇਖ ਲਾ, ਸੂਲ ਦੇਖ ਲਾ ਬਈ।
ਠੀਕ ਹੈ, ਨਿਸ਼ਾਨੀਆਂ ਸਾਰੀਆਂ ਕਵਰ ਕਰਦੇ A to Z।
ਹਾਂ ਹਾਂ, ਪੰਜ ਚੋਂ ਪੰਜ ਹੀ ਆ ਬਈ।
ਬਾਕੀ ਕੱਦ ਬੈਡੀ ਬਹੁਤ ਡਬਲ ਆ ਹਨਾ।
ਹਾਂ, ਕੱਦ ਤਾਂ ਫੁੱਲ ਆ ਢਿੱਲੋਂ, ਐਡਾ ਬਹਿਣਾ ਜਿੱਡਾ ਕੱਦ ਆ ਬਹਿਣਾ ਜਿੱਡਾ।
ਠੀਕ ਹੈ, ਕਿੰਨਾ ਦੁੱਧ ਪਿਛਲੀ ਵਾਰ ਦਾ ਦੱਸਿਆ ਇਹਦਾ?
ਢਿੱਲੋਂ ਉਹਨਾਂ ਨੇ ਮੰਨ ਕੇ ਚੱਲ ਦੁੱਧ ਚੋਇਆ 14 ਤੋਂ 15 ਕਿਲੋ ਬਈ।
ਆਪਾਂ ਅੰਦਾਜ਼ਾ ਲਾਈਏ ਵੀ 15 ਤੋਂ ਪਾਰ 16 ਗਾੜੀ ਹੈਗੀ ਕਿ ਨਹੀਂ ਹੈਗੀ?
ਨਹੀਂ ਦੇਖ, ਆਪਾਂ 16 ਕਹਿ ਕੇ ਦੇਵਾਂਗੇ ਬਈ, ਹਨਾ, ਐਵੇਂ ਚੋ ਭਾਵੇਂ ਕੋਈ 17 ਲਵੇ ਜਾ ਕੇ, ਹਨਾ, ਸੇਵਾ ਦੇ ਸਿਰ ਤੇ ਹੁੰਦਾ ਨਾ।
ਵੀ 16 ਕਿਲੋ ਜਾਇਜ਼ ਗੱਲ ਆ ਜਮਾਂ। ਤੇ ਚੋਣ ਚ ਇੱਕ ਨੰਬਰ ਆ।
ਚੋਣ ਚਵਾ ਇੱਕ ਨੰਬਰ ਲੱਗਿਆ ਤੇ ਬਾਕੀ ਆਪਣੀ ਚੁਆਈ ਹੋਈ ਵੀ ਆ, ਹੁਣ ਟਾਈਮ ਹੋ ਗਿਆ ਵੱਧ, 5 ਤੋਂ 5 ਚੋਨੇ ਆਪਾਂ।
ਠੀਕ ਆ, ਟਾਈਮ ਹੁਣ ਹੋ ਗਿਆ ਮੇਰੇ ਹਿਸਾਬ ਨਾਲ 6:30 ਦੇ ਲਗਭਗ ਹੀ ਹੋ ਗਿਆ ਨਾ, 6:11।
ਹਾਂ, ਸਾਢੇ ਛੇ ਦਾ। ਬਾਕੀ ਇੱਕ ਗੱਲ ਹੋਰ ਢਿੱਲੋਂ ਤੁਹਾਨੂੰ ਮੈਂ ਕਹਿਣਾ, ਇਹ ਏਰੀਏ ਇੰਨੇ ਚੰਗੇ ਦੇ ਉਧਰ ਦੁੱਧ ਨੂੰ ਪਸ਼ੂ ਵੀ ਖਰੇ ਨਿਕਲਦੇ ਆ।
ਕਿਹੜੇ ਏਰੀਆ ਚ ਆਈ ਹੈ?
ਇਧਰੋਂ ਮਾਨਸ ਏਰੀਏ ਚ ਲਈ ਆਪਾਂ
ਠੀਕ ਆ, ਮਾਨਸਾ ਏਰੀਆ ਤੋਂ ਆਈ ਹੈ, ਬਹੁਤ ਚੰਗਾ ਏਰੀਆ ਮੰਨਿਆ ਜਾਂਦਾ। ਤੇ ਬਾਕੀ ਸਿੰਗ ਮੂੰਹ ਮੱਥਾ ਤੇ ਬੱਚਾ ਨੀਲੀ ਰਾਵੀ ਦਾ ਪਾਤਾ ਪਿਓਰ ਜਮਾ।
ਪੂਰਾ। ਬਾਕੀ ਢਿੱਲੋਂ ਸੀਲ ਸੂਲ ਦਾ ਤਾਂ ਅੰਤ ਹੀ ਕੋਈ ਨਹੀਂ ਆਈ ਵਜ੍ਹਾ ਚਿੱਪ ਗਾਈਆਂ ਰੁਪਈਏ ਲੈ।
ਬਾਕੀ ਮੈਂ ਚਵਾਈ ਹੋਈ ਵੀ ਆ ਹਨਾ।
ਹਾਂ, ਚਵਾਈ ਹੋਈ ਵੀ ਹੈ ਢਿੱਲੋਂ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਆ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ। ਸੋ ਵੀਰੋ ਕੋਈ ਦਿੱਕਤ ਵਾਲੀ ਗੱਲ ਨਹੀਂ ਜਮਾ, ਇਹਨੂੰ ਜਿਵੇਂ ਮਰਜ਼ੀ ਮੈਂ ਨੀਲੀ ਰਾਵੀ ਨਸਲ ਠੰਡੀ ਮੰਨੀ ਜਾਂਦੀ ਆ, ਪੂਰੇ ਗੋੜਾ ਜਿਵੇਂ ਵੀਰੋਂ ਸਾਹਮਣੇ ਥੱਲੇ ਬਹਿ ਗਿਆ ਸੀਗਾ, ਕੋਈ ਦਿੱਕਤ ਹੀ ਨਹੀਂ ਜਮਾ ਵੀ ਲੱਤ ਬਾਂਹ ਮਾਰ ਜੇ। ਤੇ ਬਾਕੀ ਬਾਡੀ ਬਣਤਰ ਦੇਖੋ, ਵੱਡੀ ਬੁੱਢੀ ਬਹੁਤ ਜ਼ਿਆਦਾ ਪੜੀ ਵੀ ਆ, ਚੰਗੀ ਆਪਾਂ ਸੋਹਣੀ ਅੱਗੇ ਤੋਂ ਬਰੀਡ ਤਿਆਰ ਕਰ ਸਕਦੇ, ਜਿਵੇਂ ਹੁਣ ਬਹੁਤ ਚੰਗੀ ਹੋਰ ਸਾਹਣ ਚੱਲੀ ਦਾ ਲਵਾਕਸ ਵੀ ਬਹੁਤ ਟੌਪ ਦਾ ਬੱਚਾ ਹੈਗਾ ਤੇ ਬੱਚਾ ਵੀ ਚੰਗਾ ਪਾਲਣ ਵਾਲਾ ਪਿੱਛੇ, ਜਿਵੇਂ ਇੰਨੀ ਚੰਗੀ ਮੈਂਹ ਦਾ ਬੱਚਾ ਹੋਵੇ ਤਾਂ ਉਹਦੀ ਵੀ ਆਪਣੀ ਕੀਮਤ ਚੰਗੀ ਮਿਲ ਜਾਂਦੀ ਹੈ। ਦੇਖੋ ਅੱਖਾਂ ਮੜਕਣੀ ਤੇ ਟੇਢਾ ਕਾਟਾ ਮੂੰਹ ਤੇ, ਤੇ ਸਿੰਗ ਮੂੰਹ ਮੱਥਾ ਦੇਖੋ ਤੇ ਕੱਦ ਬੈਠ ਦੇਖੋ ਪੂਰਾ ਜਿੰਦ ਜਾਨ ਵਾਲਾ ਤੇ ਲੇਵਾ ਵਗੈਰਾ ਦੇਖੋ। ਤੇ ਬਾਕੀ ਫੁੱਲ ਸਾਈਜ਼ ਦੇ ਵਿੱਚ ਆ ਗਈ, ਮੈਂਹ ਜਮਾ ਮਾੜੀ ਨਹੀਂ ਕਿਸੇ ਪਾਸੇ। ਤੀਜਾ ਸੂਆ ਤੁਸੀਂ ਮੰਨ ਲਿਓ ਵੀ ਇਹ ਸੂਈ ਵੀ ਆ। ਤੇ ਦੁੱਧ ਕਿੰਨਾ ਤਿਆਰ ਹੈ ਇਸ ਵਕਤ?
ਦੁੱਧ ਢਿੱਲੋਂ ਹੁਣੇ ਥੱਲੇ 11-12 ਕਿਲੋ ਬੋਲਾ ਹੋਊ ਬਈ। ਹਾਂ, ਅੱਜ ਪੰਜਵਾਂ ਦਿਨ ਹੀ ਹੋਇਆ।
ਸਟਾਰਟਿੰਗ ਜਮਾ ਹਨਾ। ਅੱਛਾ, ਪੰਜਵਾਂ ਦਿਨ ਹੋ ਗਿਆ ਜਿਹਨੂੰ ਸੂਈ ਨੂੰ ਹਨਾ। ਸੋ ਦੇਖ ਸਕਦੇ ਹੋ ਕਰੈਕਟਰ ਵਗੈਰਾ ਮੈਂਹ ਦੇ ਤੇ ਪੂਰਾ ਜਿੰਦ ਜਾਨ, ਪਲੀ ਪੁਲੀ ਬਹੁਤ ਜ਼ਿਆਦੇ ਆ। ਤੇ ਬਾਕੀ ਲੇਵਾ ਦੇਖੋ ਬੈਕ ਸਾਈਡ ਤੇ, ਹਾਲੇ ਚਵਾਈ ਹੋਈ ਵੇ, ਜੇ ਕਿਤੇ ਆਪਾਂ ਭਰੀ ਭਰਾਈ ਬਣਾਉਂਦੇ ਤਾਂ ਗੱਲ ਹੀ ਵੱਖਰੀ।
ਮੈਂ ਕਿਹਾ ਢਿੱਲੋਂ ਛੱਡ ਦੇ ਰਹੀਆਂ ਮੱਝਾਂ ਗਾਹ ਪਾਉਣ ਲੱਗ ਜਾਂਦੀਆਂ ਲੈ, ਜਿੱਥੇ ਮਰਜ਼ੀ ਬਹਿ ਜੂ ਬਈ ਢਿੱਲੋਂ ਲੈ, ਕੋਈ ਚੱਕਰ ਹੀ ਨਹੀਂ ਹੈਗਾ ਉਹ ਜਿਹਾ,
ਠੀਕ ਹੈ, ਠੀਕ ਆ। ਸੋ ਫਿਰ ਆਹ ਹੁੰਦਾ ਨੀਲੀ ਰਾਵੀ ਦੇ ਗੁਣ ਜਮਾ, ਰੱਸਾ ਛੱਡ ਕੇ ਜਿੱਥੇ ਮਰਜ਼ੀ ਖੜਾ ਦਿਓ।
ਜਿੱਥੇ ਮਰਜ਼ੀ ਖੜਾ ਦੂ ਬਈ।
ਠੀਕ ਹੈ, ਤੇ ਮੁੱਲ ਵਾੜੀ ਇਹਦਾ ਕੀ ਕਰਨਾ?
ਇਹਦਾ ਮੁੱਲ ਫੋਨ ਤੇ
ਜਾਇਜ਼ ਉਹ ਚੀਜ਼ ਦੇ ਹਿਸਾਬ ਨਾਲ।
ਹਰ ਚੀਜ਼ ਦੇਖੋ ਜਿਹੜਾ ਸਾਲ ਕਿਵੇਂ ਨਹੀਂ ਦੇਖ, ਅੱਜ ਦੇ ਟਾਈਮ ਤੈਨੂੰ ਪਤਾ ਤੂੰ ਵੀ ਜਾਂਦਾ ਵੀਡੀਓ ਬਣਾਉਣ, ਮੱਝਾਂ ਬਹੁਤ ਮਹਿੰਗੀਆਂ, ਪਰ ਆਪਣਾ ਦੋਸਤੋ ਅੰਦਰ ਵਾਲਾ ਮਾਣੀ ਸਰ।
ਉਹ 2-2.5 ਲੱਖ ਵਾਲਾ ਕੰਮ ਤਾਂ ਨਹੀਂ ਹੋਊਗਾ, ਜਿਵੇਂ 2 ਮੰਗ ਲਿਆ, 2.5 ਮੰਗ ਲਿਆ, ਨਹੀਂ ਮਿਲਦੀਆਂ। ਠੀਕ ਹੈ।
ਹਾਂ,
ਸੋ ਵੀਰੋ ਮੂੰਹ ਮੱਥਾ ਬਹੁਤ ਚੰਗਾ, ਨੀਲੀ ਰਾਵੀ ਦਾ ਤੁਹਾਨੂੰ ਗੁਣਾਂ ਦੀ ਗੁਥਲੀ ਦਿਖਾਈ ਆ। ਬੱਚਾ ਮੇਲ ਕਾਫ ਕੱਟਾ ਪਿੱਛੇ ਅਲਬਕਸ ਦਾ,
ਬਾਕੀ ਚੀਜ਼ ਹਟ ਲੋ, ਤੂੰ ਵੀ ਹੁਣ ਵੀਡੀਓ ਬਣਾਉਣਾ ਐਡਾ ਕਰਦੀ ਨਹੀਂ ਹੁੰਦਾ, ਗਾਈਆਂ ਨੂੰ ਐਡਾ ਕਰਦਾ ਹੁੰਦਾ।
ਜਮਾ ਜਾਇਜ਼ ਗੱਲ ਆ। ਸੋ ਨੀਲੀ ਰਾਵੀ ਦੀ ਮੈਂ ਕਿਸੇ ਵੀਰ ਦੇ ਪਸੰਦ ਹੋਵੇ ਤਾਂ ਤੁਸੀਂ ਇਹ ਖਰੀਦਦਾਰੀ ਕਰ ਸਕਦੇ ਹੋ। ਤੇ ਇਹ ਫੋਰ ਸੇਲ ਆ ਗਈ। ਤੇ ਥਣ ਥੁਣ ਦੇਖੋ, ਤੇ ਚੋਣ ਚਵਾ ਦੀ ਨਰਮਾ ਜਮਾ।
ਇੱਕ ਨੰਬਰ ਆ ਬਈ ਚਵਾਈ ਦਾ
ਸੋ ਥਣ ਦੇਖੋ ਨੇੜ ਤੋਂ, ਥਣ ਸਾਫ ਸੁਥਰਾ ਸੋਹਣਾ ਚੰਗਾ। ਤੇ ਬਾਕੀ ਇੱਕ ਚੀਜ਼ ਹੋਰ ਦੱਸ ਦਈਏ, ਮੂਹਰੋਂ ਤੁਸੀਂ ਕੁੰਬਲਾ ਦੇਖ ਸਕਦੇ ਹੋ, ਬਿਲਕੁਲ ਪਤਲਾ। ਇਹ ਨਹੀਂ ਗੱਲ ਵੀ ਵਜਨ ਆ ਮੈਂ ਇਹਦੇ ਵਿੱਚ ਵੀ ਭਾਰਾ ਹੋਵੇ ਕੁੰਬਲਾ। ਤੇ ਬਾਕੀ ਪਤਲੀ ਚਮੜੀ ਚ ਆ ਗਈ ਜਮਾ, ਹਨਾ।
ਜਮਾ ਦੇ ਆਪਣੇ ਦਾ ਮੋਢੇ ਤੋਂ ਵਿੱਚ ਹੀ ਆ, ਮੇਰਾ ਕੱਦ 6 ਫੁੱਟ ਆ, 5.5 ਫੁੱਟ ਨੂੰ ਪਈ ਆ।
ਚਗਾਠਾ ਚਗੂਠਾ ਹੀ ਬਹੁਤ ਡਬਲਾ। ਠੀਕ ਹੈ। ਤੇ ਜਿਹੜੀ ਦੂਜੇ ਨੰਬਰ ਵੈੜ ਦੇਖੀਏ ਨੇ ਆਪਾਂ।
ਇਹ ਢਿੱਲੋਂ ਫਾਰਮ ਚੋਂ ਲਈ ਆਪਾਂ, ਡੈਨਮਾਰਕ ਆ 40 116 ਦਾ ਖੋਦਾ ਵੀਰੇ।
ਠੀਕ ਹੈ, ਠੀਕ ਹੈ।
ਅੱਗੇ ਨੂੰ ਰਮਾਂਡਾ ਸੀਮਨ ਲੱਗਿਆ ਵੇ ਇਸ ਦਾ।
ਕਿਹ ਕੁ ਦਿਨ ਲੈਂਦੀ ਹੈ?
ਦਿਨ ਢਿੱਲੋਂ ਦੇ 10 ਤੋਂ 12 ਪਏ ਆ ਬਈ।
10 ਤੋਂ 12 ਦਿਨ ਸੂਣ ਚ ਬਾਕੀ ਪਏ ਆ।
ਹਾਂ, ਸੂਣ ਦੇ ਵਿੱਚ ਬਾਕੀ
ਤੇ ਕੀ ਰਿਕਾਰਡ ਆ ਦੁੱਧ ਵਾਲੇ ਦਾ?
ਦੁੱਧ ਰਿਕਾਰਡ ਢਿੱਲੋਂ ਨੇ ਮੰਨ ਕੇ ਚੱਲ 37 38 ਲੀਟਰ ਦੁੱਧ ਚਵਾਇਆ ਵੀਰੇ। ਐਤਕੀ ਇਹਦੀ 40 ਤੋਂ ਪਲੱਸ ਹੀ ਚੱਲੂਗੀ ਜੀ, 40 ਮੰਨ ਕੇ ਮਰਜ਼ੀ
ਠੀਕ ਹੈ। ਗਰਮੀ ਦੇ ਹਿਸਾਬ ਨਾਲ ਚੱਲੀਏ 35 ਤੋਂ 12 ਵਾਲੀ ਤੇ ਹੈਗੀ ਆ।
ਮੌਜ ਨਾਲ ਹੱਸ ਕੇ ਵੀਰੇ।
ਇਹਦਾ ਭਾਅ ਵੀ ਫੋਨ ਤੇ ਤੋਰ ਦੀ ਮਾੜਾ ਜਿਹਾ ਉਹਨੂੰ।
ਇਹਦਾ ਵੀ ਫੋਨ ਤੇ ਹੀ ਕਰਨਾ
ਸੋ ਦੂਜੇ ਨੰਬਰ ਜਿਹੜੀ ਆਪਾਂ ਵੈੜ ਦੇਖੀ ਜਾਂਦੇ ਆ, ਦੂਜਾ ਸੂਆ ਸੂੰਦੀ ਆ, 35 37 ਦੱਸਦੇ ਆ, ਪਲੂਣ ਦਾ ਦੁੱਧ ਪਾਇਆ ਵਾ। ਚੰਗੀ ਕੇਅਰ ਕਰ ਲਾਂਗੇ ਆਪਾਂ, 35 ਤੋਂ ਪਾਰ ਦੁੱਧ ਤੋਂ ਪਾ ਸਕਦੇ ਆ, ਬੋਡੀ ਸਟਰਕਚਰ ਦੇਖ ਕੇ ਗੈਸਾ। ਤੇ ਥੋੜਾ ਪੱਕੇ ਦਾ ਬਣਦੀ ਆ, ਹਨਾ।
ਥੋੜਾ ਜਿਹਾ ਪੱਕੇ ਦਾ ਕਰਨਾ। ਇੱਕ ਨਾ ਬਾਹਰ ਇੱਕ ਤੋਂ ਮਾੜੇ ਡਾਲੇ ਨਾਲ ਪੈਰ ਵੱਜ ਗਿਆ ਜੀ।
ਠੀਕ ਹੈ। ਸੋ ਬਾਕੀ ਕੱਦ ਬੈੱਡ ਦੇਖੋ ਬੈੱਡ ਦਾ ਪੂਰਾ ਸਾਫ ਸੁਥਰਾ ਤੇ ਜਿੰਦ ਜਾ।
ਉਹ ਖੁੱਲੀ ਆਈ ਵੀ ਆ ਯਾਰ।
ਤੇ ਬਾਕੀ ਥਣ ਹਵਾਨਾ ਨੇੜੇ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਚਾਰੇ ਥਣ ਨਿਖਣਵੇਂ ਵਿੱਥੀ ਤੇ ਚੰਗੇ ਜੋਸ਼ ਵਾਲੀ ਬੈੜ ਆ, ਵੱਡੀ ਬੈੜ ਆ ਪੂਰੀ ਜਿੰਦ ਜਾਨ ਦੇ ਵਿੱਚ। ਸੂਆ ਦੂਜਾ ਸੂੰਦੀ ਆ। ਸੋ ਨੀਲੀ ਰਾਵੀ ਦਾ ਇੱਕ ਵਾਰ ਝਲਕ ਫੇਰ ਮਰਾ ਦੀ ਆਪਾਂ। ਸੋ ਬਹੁਤ ਜਿਹੜੇ ਵੀਰ ਨੇ ਲੈ ਲਈ, ਘਰੋਂ ਵੇਚਣ ਵਾਲੀ ਚੀਜ਼ ਨਹੀਂ ਜਮਾ, ਬਰੀਡ ਚੰਗੀ ਤਿਆਰ ਕਰੂ। ਤੇ ਸੂਈ ਨੂੰ ਹਲੇ 6-7 ਦਿਨ ਹੀ ਹੋਏ ਹੈਗੇ ਹਲੇ। ਤੇ ਥਣ ਤੁਹਾਨੂੰ ਮਿਲ ਗਿਆ ਚੰਗਾ, ਚੋਣ ਚੋਂ ਇੱਕ ਨੰਬਰ ਆ। ਸੋ ਦੋ ਨਗ ਤੁਹਾਨੂੰ ਦਿਖਾਤੇ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਬਾਕੀ ਜਿਹੜਾ ਵੀਡੀਓ ਵੇਖਣਾ ਜਮਾ ਥੱਲੇ ਜਾ ਕੇ।
ਸੋ ਆਰਡਰ ਕੁਆਲਿਟੀ ਇੱਕ ਵਾਰ ਫੇਰ ਦੇਖ ਸਕਦੇ ਹੋ, ਸਾਫ ਸੁਥਰਾ ਥਣ ਹਵਾਨਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।